ਅੱਜ ਸਮਾਣਾ ਸ਼ਹਿਰ ਦੇ ਅੰਦਰ ਮਾਸੂਮ ਸਕੂਲੀ ਬੱਚਿਆਂ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਪੂਰਾ ਸ਼ਹਿਰ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਇਆ ਅਤੇ ਵੱਡਾ ਹਜੂਮ ਵੇਖਣ ਨੂੰ ਮਿਲਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਆਖਿਆ ਗਿਆ ਕਿ ਪਿਛਲੇ 4 ਦਿਨਾਂ ਤੋਂ ਅਸੀਂ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਧਰਨੇ ਤੇ ਬੈਠੇ ਹਾਂ, ਪਰ 25 ਦਿਨ ਬੀਤ ਜਾਣ ਦੇ ਬਾਅਦ ਵੀ ਪ੍ਰਸ਼ਾਸਨ ਵੱਲੋਂ ਹਲੇ ਤੱਕ ਇਨਸਾਫ ਨਹੀਂ ਦਿੱਤਾ ਗਿਆ, ਜਿਸ ਦੇ ਰੋਸ ਦੇ ਵਿੱਚ ਅੱਜ ਬੱਚਿਆਂ ਦੀ ਯਾਦ 'ਚ ਪੂਰੇ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਆਖਿਆ ਕਿ ਪ੍ਰਸ਼ਾਸਨ ਨੂੰ ਕੱਲ੍ਹ ਤੱਕ ਦਾ ਸਮਾਂ ਦਿੱਤਾ ਗਿਆ, ਜਿਸ ਤੋਂ ਬਾਅਦ ਅਗਲੀ ਰਣਨੀਤੀ ਉਲੀਕੀ ਜਾਏਗੀ। ਇਸ ਮੌਕੇ ਸਮਾਣਾ ਤੋਂ ਸਾਬਕਾ ਵਿਧਾਇਕ ਰਜਿੰਦਰ ਸਿੰਘ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ। ਸਾਬਕਾ ਵਿਧਾਇਕ ਨੇ ਆਖਿਆ ਕਿ 25 ਦਿਨ ਬੀਤ ਜਾਣ ਦੇ ਮਗਰੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਿਸ ਤੋਂ ਸਾਬਤ ਹੁੰਦਾ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਸਿਆਸੀ ਦਬਾਅ ਜ਼ਰੂਰ ਹੈ। ਉਹਨਾਂ ਆਖਿਆ ਕਿ ਜਦੋਂ ਤੱਕ ਮੁੱਖ ਦੋਸ਼ੀ ਗ੍ਰਿਫਤਾਰ ਨਹੀਂ ਹੁੰਦਾ, ਇਹ ਪ੍ਰਦਰਸ਼ਨ ਜਾਰੀ ਰਹੇਗਾ।
ਮਾਰਚ ਕੱਢਿਆ ਜਾ ਰਿਹਾ, ਬੜੀ ਸੰਖਿਆ ਵਿੱਚ ਇਕੱਠੇ ਹੋਏ ਹੋ। ਕੀ ਕਹਿਣਾ ਚਾਹੁੰਦੇ ਹੋ? ਰੋਸ ਹੈ।
ਸਾਰਾ ਸਮਾਣਾ ਜਿਹੜਾ ਹੈ, ਉਹਦੇ 'ਚ ਇੰਨਾ ਰੋਸ ਭਰਿਆ ਹੋਇਆ ਇਸ ਘਟਨਾ ਬਾਰੇ। ਸਾਰਾ ਸਮਾਣਾ ਇੰਨਾ ਦੁਖੀ ਹੈ, ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਜਿੱਥੇ ਤੱਕ ਨਿਗਾਹ ਜਾ ਰਹੀ ਹੈ, ਸਾਰਾ ਸ਼ਹਿਰ ਸਾਡੇ ਨਾਲ ਹੈ। ਅਸੀਂ ਅੱਜ ਜਿਹੜਾ ਕੈਂਡਲ ਮਾਰਚ ਜਿਹੜਾ ਹੈ, ਇਹ ਸ਼ਾਂਤੀਪੂਰਵਕ ਕੈਂਡਲ ਮਾਰਚ ਕੱਢਾਂਗੇ ਬੱਚਿਆਂ ਦੀ ਯਾਦ 'ਚ। ਔਰ ਪ੍ਰਸ਼ਾਸਨ ਨੂੰ ਅਸੀਂ ਕੱਲ੍ਹ ਤੱਕ ਦਾ ਜਿਹੜਾ ਸਮਾਂ ਦਿੱਤਾ ਹੋਇਆ ਹੈ, ਕੱਲ੍ਹ ਤੱਕ ਅਸੀਂ ਬਿਲਕੁਲ ਵੀ ਛੇੜਦੇ ਨਹੀਂ। ਅਸੀਂ ਜਿਹੜਾ ਸਮਾਂ ਦਿੱਤਾ ਹੈ, ਉਹ ਤੈਅ ਸਮੇਂ ਤੋਂ ਪਹਿਲਾਂ ਅਸੀਂ ਕੁਝ ਵੀ ਐਸਾ ਨਹੀਂ ਕਰਾਂਗੇ ਜਿਹਦੇ ਨਾਲ ਪ੍ਰਸ਼ਾਸਨ ਨੂੰ ਕੁਝ ਕਹਿਣ ਦਾ ਮੌਕਾ ਮਿਲੇ। ਤਾਂ ਇਹ ਜਿਹੜਾ ਅੱਜ ਦਾ ਰੋਸ ਮਾਰਚ ਹੈ, ਇਹ ਸਿਰਫ ਇਹ ਵੀ ਦਿਖਾਉਣ ਵਾਸਤੇ ਹੈ ਕਿ ਸਾਰਾ ਸ਼ਹਿਰ ਜਿਹੜਾ ਹੈ ਉਹ ਅੱਜ ਵੀ ਇਕਜੁੱਟ ਹੈ, ਅੱਜ ਵੀ ਇਕੱਠਾ ਹੈ। ਸੋ ਤੇ ਸਾਰਾ ਸ਼ਹਿਰ ਉਦੋਂ ਤੱਕ ਸਾਡੇ ਨਾਲ ਰਹੇਗਾ, ਸਾਰੇ ਅਸੀਂ ਇਕੱਠੇ ਰਵਾਂਗੇ ਜਦ ਤੱਕ ਕਿ ਸਾਨੂੰ ਇਨਸਾਫ ਨਹੀਂ ਮਿਲਦਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜੋ ਕਿ ਹਾਲੇ ਤੱਕ ਵੀ ਇਹ ਇਨਸਾਫ ਨਹੀਂ ਮਿਲਿਆ ਹੈਗਾ, ਲਗਾਤਾਰ ਤੁਸੀਂ ਸੰਘਰਸ਼ ਕਰ ਰਹੇ ਹੋ, ਤਾਂ ਮੌਜੂਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੌਜੂਦਾ ਸਰਕਾਰ ਬਾਰੇ ਅਸੀਂ ਬਾਰ-ਬਾਰ, ਬਾਰ-ਬਾਰ ਇੱਕੋ ਹੀ ਬਿਆਨ ਦੇ ਰਹੇ ਹਾਂ ਕਿ ਮੌਜੂਦਾ ਸਰਕਾਰ, ਪ੍ਰਸ਼ਾਸਨ ਅਜੇ ਤੱਕ ਫੇਲ ਹੈ ਜਿਹੜਾ ਅਸਲੀ ਕਾਤਲ ਹੈ ਉਹਨੂੰ ਪਿੱਛੇ ਸਲਾਖਾਂ ਦੇ ਪਿੱਛੇ ਪਹੁੰਚਾਉਣ ਲਈ। ਔਰ ਅੱਜ ਤਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਤੁਸੀਂ ਕੈਮਰਾ ਮਾਰ ਕੇ ਦੇਖੋ ਕਿ ਸਾਡੇ ਸ਼ਹਿਰ ਦੀਆਂ ਸਾਡੀਆਂ ਵੱਡੀਆਂ ਭੈਣਾਂ, ਛੋਟੀਆਂ ਭੈਣਾਂ, ਭਰਜਾਈਆਂ, ਮਾਵਾਂ, ਕਿੰਨਾ ਵੱਡਾ ਹਜੂਮ ਹੈ। ਤਾਂ ਸੋਚ ਸਕਦੇ ਹੋ ਵੀ ਕਿੰਨਾ ਰੋਸ, ਕਿੰਨਾ ਦੁੱਖ ਹੈ ਸਾਰੇ ਸ਼ਹਿਰ ਦੇ ਵਿੱਚ। ਔਰ ਇਹ ਨਾ ਹੋਵੇ ਕਿ ਇਹ ਜਿਹੜਾ ਦੁੱਖ ਰੋਸ ਹੈ, ਇਹ ਇੱਕ ਵੱਡੇ ਸੰਘਰਸ਼ ਦਾ ਰੂਪ ਧਾਰਨ ਕਰ ਲੇ। ਸੋ ਉਸ ਤੋਂ ਪਹਿਲਾਂ ਹੀ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਕੱਲ੍ਹ ਤੱਕ ਦੇ ਤੈਅ ਸਮੇਂ ਦੇ ਵਿੱਚ ਜਿਹੜਾ ਹੈ ਆਰੋਪੀ ਉਹ ਗ੍ਰਿਫਤਾਰ ਕੀਤਾ ਜਾਵੇ। ਇਸ ਸਮੇਂ ਦੇ ਉੱਪਰ ਅਜੇ ਕੁਝ ਵੀ ਐਲਾਨ ਨਹੀਂ ਕਰੂੰਗਾ, ਕਿਉਂਕਿ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜਿਹੜਾ ਕੱਲ ਤੱਕ ਦਾ ਸਮਾਂ ਦਿੱਤਾ ਹੋਇਆ ਹੈ, ਉਸ ਸਮੇਂ ਤੱਕ ਮੈਂ ਕੁਝ ਵੀ ਅਜਿਹਾ ਨਹੀਂ ਕਹੂੰਗਾ। ਹਾਂ, ਤੈਅ ਸਮੇਂ ਤੋਂ ਬਾਅਦ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਜਾਂ ਤੁਹਾਨੂੰ ਪ੍ਰੈਸ ਕਾਨਫਰੰਸ ਰਾਹੀਂ ਸੂਚਿਤ ਕਰਾਂਗੇ ਕਿ ਸਾਡਾ ਅਗਲਾ ਕਦਮ ਕੀ।
ਸ਼ਰਮਾ ਜੀ, ਤੁਸੀਂ ਦੇਖ ਹੀ ਰਹੇ ਹੋ ਕਿ ਸ਼ਹਿਰ ਸਾਰਾ ਇਕੱਠਾ ਹੈ ਔਰ ਸਾਰੇ ਸ਼ਹਿਰ ਦਾ ਜਿਹੜਾ ਰੋਸ ਹੈ, ਉਹ ਵੱਧਦਾ ਜਾ ਰਿਹਾ ਹੈ, ਕਿਉਂਕਿ 25-26 ਦਿਨ ਹੋ ਗਏ ਆ ਘਟਨਾ ਵਾਪਰੀ ਨੂੰ। ਐਡਾ ਕੁ ਦੁਖਦਾਈ ਘਟਨਾ ਵਾਪਰੀ ਹੈ ਕਿ ਇਹ ਜਿਹੜਾ ਗੱਲਬਾਤ ਹੈ, ਸਾਰੇ ਪੰਜਾਬ ਦਾ ਮਸਲਾ ਹੈ। ਆ ਤੁਹਾਡੇ ਸਾਹਮਣੇ ਸਾਰਾ ਸਮਾਣਾ ਇਕੱਠਾ ਹੈ, ਰੋਜ਼ ਚੀਕਾਂ ਮਾਰ-ਮਾਰ ਕੇ ਇੱਕੋ ਹੀ ਗੱਲ ਹੈ ਕਿ ਜਿਹੜਾ ਮੇਨ ਕਲਪਰੇਟ ਹੈ, ਮੇਨ ਦੋਸ਼ੀ ਹੈ, ਉਹਨੂੰ ਫੜਿਆ ਜਾਣਾ ਚਾਹੀਦਾ ਹੈ। ਐਡਮਿਨਿਸਟ੍ਰੇਸ਼ਨ ਆਇਆ ਸੀ ਪਰਸੋਂ, ਉਹਨਾਂ ਨੇ ਟਾਈਮ ਦਿੱਤਾ ਸੀ ਕਿ ਅਜੇ ਤੁਸੀਂ ਸ਼ਾਂਤਮਈ ਆਪਣਾ ਸੰਘਰਸ਼ ਜਾਰੀ ਰੱਖੋ। ਅਸੀਂ ਧਰਨਾ ਲਾਇਆ ਸੀ ਪੁਲ ਦੇ ਉੱਪਰ, ਅਸੀਂ ਮੁੜ ਕੇ ਇੱਥੇ ਆ ਗਏ ਆ। ਔਰ ਮੈਂ ਕਹਿਣਾ ਚਾਹੁੰਦਾ ਕਿ ਜੇ ਇਹ ਐਕਸ਼ਨ ਜਲਦੀ ਨਾ ਹੋਇਆ, ਇਹ ਰੋਸ ਹੋਰ ਵਧੂਗਾ, ਇਹ ਬਹੁਤ ਵੱਡਾ ਰੂਪ ਧਾਰਨ ਕਰ ਸਕਦਾ। ਸੋ ਮੇਰੀ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ। 25-26 ਦਿਨ ਹੋ ਗਏ ਆ, ਸਾਰੇ ਮਾਪੇ ਅਸੀਂ ਸਾਰੇ ਹੀ ਕੁਰਲਾ ਰਹੇ ਆ, ਸਾਰਾ ਸਮਾਣਾ ਰੋ ਰੋ ਕੇ, ਚੀਕਾਂ ਮਾਰ ਮਾਰ ਕੇ ਕਹਿ ਰਿਹਾ ਵੀ ਉਹ ਦੋਸ਼ੀ ਜਿਹੜਾ ਹੈਗਾ, ਉਹਨੂੰ ਫੜਦੇ ਕਿਉਂ ਨਹੀਂ ਤੁਸੀਂ? ਔਰ ਮੈਂ ਤਾਂ ਇਹੀ ਕਹਿਣਾ ਵੀ ਇਹ ਰੋਸ ਵੱਧ ਜੂਗਾ ਹੋਰ ਜ਼ਿਆਦਾ, ਫਿਰ ਇਹ ਕੰਟਰੋਲ ਤੋਂ ਬਾਹਰ ਹੋ ਜਾਣਾ। ਤਾਂ ਇਸ ਕਰਕੇ ਬੇਨਤੀ ਹੈ, ਜਲਦੀ ਤੋਂ ਜਲਦੀ ਸਰਕਾਰ ਦਾ ਜਿਹੜਾ ਕੰਮ ਹੈ ਦੋਸ਼ੀ ਫੜਨ ਦਾ, ਉਹ ਕੀਤਾ ਜਾਏ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।